ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਜਾਣ ਦਾ ਕੂਚ ਕੀਤਾ ਗਿਆ ਸੀ, ਪਰ ਪਿਛਲੇ ਕਈ ਦਿਨਾਂ ਤੋਂ Punjab Haryana ਬਾਰਡਰਾਂ ਉੱਤੇ ਕਿਸਾਨ ਜੱਦੋ-ਜਹਿਦ ਕਰਦੇ ਹੋਏ ਨਜ਼ਰ ਆਉਂਦੇ ਨੇ। ਅੱਜ ਸਾਡੇ ਇੱਥੇ ਸੋਨੀਆ ਮਾਨ ਜੀ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਮੈਮ, ਕਿਸ ਤਰ੍ਹਾਂ ਵੇਖਦੇ ਹੋ, ਅ, ਦੋ ਹਜ਼ਾਰ ਵੀਹ ਦੇ ਵਿੱਚ ਵੀ ਇੱਕ ਲੰਮਾ ਸੰਘਰਸ਼ ਚੱਲਿਆ, ਉਸ ਵੇਲੇ ਵੀ ਤੁਸੀਂ ਅ, ਡਟਵਾਂ ਸਾਥ ਦਿੱਤਾ ਗਿਆ ਸੀ ਤੇ ਅੱਜ ਵੀ ਪਹੁੰਚੇ ਹੋ।
ਵੇਖੋ ਜੀ, ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਔਰ ਮੈਨੂੰ ਲੱਗਦਾ ਵੀ ਸਾਰਿਆਂ ਨੂੰ ਡਟ ਕੇ ਸਾਥ ਦੇਣ ਦੀ ਲੋੜ ਹੈ। ਪਿਛਲੀ ਵਾਰੀ ਵੀ ਅਸੀਂ ਸਾਥ ਦਿੱਤਾ ਸੀਗਾ, ਇਸ ਵਾਰੀ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਬਜ਼ੁਰਗਾਂ ਨੂੰ ਇਕੱਲੇ ਨਾ ਛੱਡੀਏ। ਬਜ਼ੁਰਗਾਂ ਦੇ ਨਾਲ ਜਿਹੜੇ ਇਹ ਸਾਡੀ ਪੀੜ੍ਹੀ ਵਾਸਤੇ ਲੜ ਰਹੇ ਨੇ, ਸਾਨੂੰ ਇਹ ਆਪਣੇ ਜਿਹੜੇ ਬਜ਼ੁਰਗ ਹੈ ਦੁਬਾਰਾ ਨਹੀਂ ਲੱਭਣੇ, ਇਹ ਜਿਹੇ ਬਜ਼ੁਰਗ ਜਿਹੜੇ ਸਾਡੇ ਵਾਸਤੇ ਇੱਥੇ ਸੜਕਾਂ ਦੇ ਉੱਤੇ ਬੈਠੇ ਹੋਏ ਨੇ। ਸੋ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਔਰ ਐਮ ਐਸ ਪੀ ਮੰਗਣ ਦੀ ਜਾਇਜ਼ ਮੰਗ ਹੈ। ਔਰ ਜੋ ਸਰਕਾਰਾਂ ਦਾ ਵਤੀਰਾ ਹੈ ਉਹ ਬਹੁਤ ਜ਼ਿਆਦਾ ਗਲਤ ਹੈ, ਕਿਉਂਕਿ ਆਪਾਂ ਇੱਕ ਡੈਮੋਕ੍ਰੇਟਿਵ ਢਾਂਚੇ ਦੇ ਵਿੱਚ ਰਹਿੰਦੇ ਹਾਂ। ਡੈਮੋਕ੍ਰੇਟਿਵ ਕੰਟਰੀ ਦੇ ਵਿੱਚ ਆਪਾਂ ਪੀਸਫੁਲ ਪ੍ਰੋਟੈਸਟ ਕਰ ਸਕਦੇ ਹਾਂ, ਪਰ ਇਹ ਪੀਸਫੁਲ ਪ੍ਰੋਟੈਸਟ ਹੋਣ ਨਹੀਂ ਦੇ ਰਹੇ ਸਾਡਾ। ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਬੈਰੀਕੇਟਿੰਗ ਕੀਤੀ ਹੋਈ ਹੈ, ਜਿਹੜੀ ਕਿ ਨਹੀਂ ਕਰਨੀ ਚਾਹੀਦੀ। ਮੈਨੂੰ ਲੱਗਦਾ ਹੈ ਕਿ ਇਹ ਇੰਟਰਨੈਸ਼ਨਲ ਮੀਡੀਆ ਨੂੰ ਕਵਰ ਕਰਨਾ ਚਾਹੀਦਾ ਹੈ ਔਰ ਯੂ ਐਨ ਤੱਕ ਇਹ ਗੱਲਾਂ ਲੈ ਕੇ ਜਾਣੀਆਂ ਚਾਹੀਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿਸਾਨਾਂ ਦੇ ਨਾਲ ਵਰਤਾਰਾ ਕੀਤਾ ਜਾ ਰਿਹਾ।
ਮੈਮ, ਜੇਕਰ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਦੀ Punjab Haryana ਬਾਰਡਰ ਬਣਾਇਆ, ਕਈ ਕਈ ਲੇਅਰਾਂ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ, ਪੱਥਰਾਂ ਦੀ ਲਹਿਰੀ ਤੇ ਕਿੱਲ ਲਗਾਏ ਗਏ ਨੇ ਜਾਂ ਫਿਰ ਅੱਥਰੂ ਗੈਸ ਦੇ ਜੋ ਗੋਲੇ ਨੇ ਲਗਾਤਾਰ ਦਾਗੇ ਜਾ ਰਹੇ ਨੇ, ਅਜਿਹਾ ਮਾਹੌਲ ਪ੍ਰਤੀਤ ਹੁੰਦਾ ਬਾਰਡਰਾਂ ਦੇ ਉੱਤੇ ਕਿ ਜਿਸ ਤਰ੍ਹਾਂ ਕੋਈ ਦੇਸ਼ ਦੇ ਨਾਲ ਜੰਗ ਲੱਗੀ ਹੋਵੇ।
ਵੇਖੋ, ਇਹੀ ਗੱਲ ਮੈਂ ਕਹਿ ਰਹੀ ਹਾਂ ਕਿ ਜਿਹੜੀ ਸੈਂਟਰਲ ਗਵਰਨਮੈਂਟ ਹੈ, ਜਿਹੜੀ ਬੀਜੇਪੀ ਸਰਕਾਰ ਹੈ, ਉਹਨੇ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਬੁਰਾ ਸਲੂਕ ਕੀਤਾ ਹੈ। ਪਿਛਲੀ ਵਾਰੀ ਵੀ ਸਾਡੇ ਕਿਸਾਨਾਂ ਦੇ ਨਾਲ ਕਿੰਨਾ ਬੁਰਾ ਸਲੂਕ ਕੀਤਾ ਸੀਗਾ, ਤੁਸੀਂ ਦੇਖਿਆ ਹੀ ਹੈ, ਔਰ ਇਸੇ ਤਰੀਕੇ ਦੇ ਨਾਲ ਹੁਣ ਕਰ ਰਹੇ ਨੇ। ਸੋ ਸਾਨੂੰ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਆਪਾਂ ਨੂੰ ਇੰਟਰਨੈਸ਼ਨਲ ਲੈਵਲ ਦੇ ਉੱਤੇ ਪਹੁੰਚਾਉਣੀਆਂ ਚਾਹੀਦੀਆਂ ਨੇ ਕਿ ਇੱਕ ਡੈਮੋਕ੍ਰੇਟਿਵ ਢਾਂਚੇ ਦੇ ਵਿੱਚ ਡਿਕਟੇਟਰਸ਼ਿਪ ਵਰਗਾ ਵਿਵਹਾਰ ਸਾਡੇ ਨਾਲ ਕੀਤਾ ਜਾਂਦਾ ਹੈ। ਪੀਸਫੁਲ ਪ੍ਰੋਟੈਸਟ ਕੋਈ ਵੀ ਕਰ ਸਕਦਾ ਆਪਣੀਆਂ ਜਾਇਜ਼ ਮੰਗਾਂ ਵਾਸਤੇ। ਕਿਸਾਨ ਕੋਈ ਉਹਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਨਹੀਂ ਸੁੱਟ ਰਹੇ, ਇਹ ਸਾਡੇ ਕਿਸਾਨਾਂ ਦੇ ਉੱਤੇ ਜਿਹੜੇ ਹੈ ਨਾ ਉਸ ਤਰੀਕੇ ਦੇ ਵਿਵਹਾਰ ਕਰ ਰਹੇ ਨੇ ਜਿਹੜੇ ਕਿ ਇੱਕ ਮਿਲਟਰੀ ਕਰਦੀ ਹੈ। ਇਹ ਜਿੰਨਾ ਵੀ ਇਹਨਾਂ ਦੇ ਕੋਲ ਸਮਾਨ ਹੈ ਉਹ ਇੱਕ ਮਿਲਟਰੀ ਦੇ ਕੋਲ ਹੁੰਦਾ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਆਪਾਂ ਸਾਰਿਆਂ ਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ।
ਮੈਮ, ਜਿਸ ਤਰ੍ਹਾਂ ਅੱਜ ਗੱਲ ਕੀਤੀ ਗਈ ਆ ਕਿ ਥੋੜ੍ਹੀ ਦੇਰ ਚ ਕੂਚ ਕਰਨਗੇ, ਦਿੱਲੀ ਵੱਲ ਜਾਣ ਦੀ ਕੋਸ਼ਿਸ਼ ਕੀਤੀ ਜਾਊਗੀ, ਕਿ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ, ਕਿਉਂਕਿ ਆਪਾਂ ਨੇ ਦੋ ਹਜ਼ਾਰ ਵੀਹ ਦਾ ਵੀ ਸੰਘਰਸ਼ ਵੇਖਿਆ?
ਵੇਖੋ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਬਜ਼ੁਰਗਾਂ ਦੇ ਨਾਲ ਮਿਲ ਕੇ ਚੱਲਣ, ਜਾਬਤੇ ਦੇ ਵਿੱਚ ਚੱਲਣ, ਕਿਉਂਕਿ ਸਰਕਾਰਾਂ ਨੇ ਏਜੰਸੀਆਂ ਦੇ ਬੰਦੇ ਬਹੁਤ ਜ਼ਿਆਦਾ ਪਲਾਂਟ ਕੀਤੇ ਹੁੰਦੇ ਆ ਧਰਨੇ ਦੇ ਵਿੱਚ। ਪਿਛਲੀ ਵਾਰੀ ਵੀ ਅਸੀਂ ਦੇਖੇ ਸੀਗੇ, ਜਿਹੜੇ ਕਿ ਹਮੇਸ਼ਾ ਗਲਤ ਭੜਕਾਉਂਦੇ ਨੇ, ਜਿਹੜੇ ਕਿ ਧਰਨੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਸੋ ਆਪਾਂ ਨੂੰ ਜਾਬਤੇ 'ਚ ਰਹਿਣ ਦੀ ਲੋੜ ਹੈ, ਆਪਣੇ ਆਗੂਆਂ ਦੀ ਗੱਲ ਸੁਣਨ ਦੀ ਲੋੜ ਹੈ ਔਰ ਆਪਣੇ ਬਜ਼ੁਰਗਾਂ ਦੀ ਗੱਲ ਸੁਣਨ ਦੀ ਲੋੜ ਹੈ, ਉਹਨਾਂ ਦੇ ਨਾਲ ਚੱਲਣ ਦੀ ਲੋੜ ਹੈ, ਕਿਉਂਕਿ ਜਿਹੜਾ ਉਹਨਾਂ ਦਾ ਤਜਰਬਾ ਹੈ ਜ਼ਿੰਦਗੀ ਦਾ ਵੇਖਣ ਦਾ, ਸਾਡੇ ਨਾਲੋਂ ਜ਼ਿਆਦਾ ਹੈ।
ਮੈਮ, ਪਿਛਲੀ ਪਿਛਲੀ ਦਿਨ ਕੇਂਦਰੀ ਮੰਤਰੀਆਂ ਵੱਲੋਂ ਤਿੰਨ ਫਸਲਾਂ ਦੇ ਉੱਤੇ ਐਮਐਸਪੀ ਦੀ ਗਾਰੰਟੀ ਦੀ ਗੱਲ ਕਹੀ ਗਈ ਸੀ,
ਵੇਖੋ, ਕਹੀ ਗਈ ਸੀਗੀ, ਨਹੀਂ ਕੀਤੀ ਪੂਰੀ, ਇਸੇ ਕਰਕੇ ਕਿਸਾਨ ਲੀਡਰ ਜਾਂ ਕਿਸਾਨ ਸਾਡੇ ਇੱਥੇ ਬੈਠੇ ਨੇ ਬਰੂਹਾਂ ਦੇ ਉੱਤੇ।
ਜੀ ਬਿਲਕੁਲ, ਇਹ ਸੀ ਸੋਨੀਆ ਮਾਨ ਜੀ, ਜਿਨ੍ਹਾਂ ਨੇ ਆਖਿਆ ਕਿ ਦੋ ਹਜ਼ਾਰ ਵੀਹ ਦੀ ਤਰ੍ਹਾਂ ਇਸ ਵਾਰ ਵੀ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਸੰਘਰਸ਼ ਦੇ ਵਿੱਚ ਸਾਥ ਦੇਣਗੇ। ਉੱਥੇ ਹੀ ਇਹਨਾਂ ਨੇ ਕਿਹਾ ਕਿ ਨੌਜਵਾਨਾਂ ਨੂੰ ਸੁਚੇਤ ਰਹਿਣ ਦੀ ਲੋੜ ਆ, ਕਿਉਂਕਿ ਏਜੰਸੀਆਂ ਦੇ ਜੋ ਬੰਦੇ ਹੁੰਦੇ ਨੇ ਉਹ ਵੀ ਇੱਧਰ ਆ ਕੇ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, Punjab Haryana ਖਨੌਰੀ ਬਾਰਡਰ, ਸੰਗਰੂਰ।